ਓਹੋ, ਗਲਤ ਚਲੇ ਗਏ।
ਮੈਂ ਤਾਂ ਉਰੇ ਹੀ ਆ ਅਮਨਗੜ੍ਹ।
ਮੈਂ ਸਾਰੀਆਂ ਲੈ ਆਉਣਾ।
ਫਸ ਗਈ ਜੀ।
ਚਲੋ ਬਈ, ਧੂਲ ਮੇਰੀ।
ਮੋਟਾ ਜਿਹਾ ਕੱਢਾਂਗੇ ਨਿਸ਼ਾਨੇ ਲਾਉਣ।
ਲੈ ਵੀ ਮੋਟਾ ਹੋਣਾ ਚਾਹੀਦਾ। ਸਾਰੀਆਂ ਲਈ ਬਾਈ।
ਜਾਣੀ ਨਹੀਂ ਕੋਈ।
ਨਾ ਉਹ ਨਾ ਰਾਣਿਆ, ਉਹ ਰਾਣਿਆ
ਆ ਜਾ, ਇੱਕ ਅੱਧੀ ਲਾ ਜਾ। ਕਿਹੜੀ?
ਆ ਲਾ।
ਉਹ ਲਵਾ ਨਾ, ਉਹ ਸਾਰਾ
ਕਿਹੜੀ?
ਉਹ ਨਹੀਂ, ਉਹ ਨਹੀਂ
ਥੱਲੇ ਲਈ ਲਵਾ ਲਓ।
ਸਾਰਾ ਥੱਲੜੀ।
ਮਾਰ ਦੇਣਾ ਸੀ ਇਹਨੇ। ਇੱਕ ਲੈ ਜਾ ਵੀਰ ਆਪਣਾ। ਸਹੀ ਆਈ ਤਾਂ ਲਾਲ ਕਾ ਦੇ ਇਹ।
ਮੇਰੀ ਲਾਲ ਚਾ।
ਚੱਲ ਸਾਰੇ ਨਹੀਂ ਪਾਣੇ ਬਾਈ।
ਓਏ, ਤੂੰ ਪੈਰ ਨਾਲ ਗਾਂਹ ਲਿਆਈ ਜਾਂਦਾ, ਚੱਲ ਸੁੱਟ।
ਉਹਦਾ ਡੰਡਾ ਲੈ ਜਾ ਪਿੱਛੇ। ਬਾਬਾ ਗਿਆ ਗਿਆ। ਇੱਕ
ਆ
ਕਿਹੜੀ ਲਾਵਾਂ?
ਵਿਚਲੀ ਲਵਾ ਲਾ,
ਕੰਡੇ ਵਾਲੀ ਇੱਕ ਚੱਕ ਲੈ, ਬੱਤੀ ਵਾਲੀ।
ਵਿੱਚ ਨਹੀਂ ਕਰ।
ਆਪਾਂ ਖੇਡਦੇ ਨਾ ਰਹਿ ਜਾਈਏ ਕਿਤੇ।
ਉਹ ਨਹੀਂ ਹੁੰਦਾ ਵੇ, ਬਿਜਲੀ ਲਾ ਦੇ।
ਉਹ ਚੱਲ ਰਹਿਣ ਦਾ, ਵਿੱਚ ਹੀ ਰਹਿਣ ਦਾ।
ਆ ਜਾਓ, ਆ ਜਾਓ, ਆ ਜਾਓ, ਵਿੱਚ ਹੀ ਰਹਿਣ ਦੇ।
ਕੋਈ ਵਿੱਚ ਹੀ ਆ।
ਚੱਲ ਵੀ ਯਾਰ, ਮਾਰ ਦੇ, ਵਿਚਲੀ ਮਾਰ ਦੇ
ਹਾਂ,
ਆਹ ਵਾਲੀ, ਆਹ ਵਾਲੀ
ਤੂੰ, ਲੱਗ ਨਾ
ਉਧਰੋਂ
ਹੋਰ ਲਵਾ ਲਓ, ਇਹ ਤਾਂ ਗਈ।
ਲਾਵਾ।
ਪਿੱਛੇ ਆ ਜੂਗੀ।
ਹੋਰ ਲਵਾ ਲਓ, ਇਹ ਤਾਂ ਗਈ।
ਆ ਲਾ ਦੇ, ਆਈ ਲਾ। ਉਹ ਐਵੇਂ ਗਈ ਤੇਰੀ,
ਲੈ ਵੀ ਨਿਸ਼ਾਨਾ ਪੂਰਾ ਬਈ ਲਾਉਂਦਾ ਅੱਖ ਨਾਲ।
ਉਹ ਪਹਿਲਾਂ ਖੇਡਦੇ ਸੀ ਯਾਰ, ਹੁਣ ਤਾਂ ਹਲੇ ਖੇਡੀ ਨਹੀਂ ਪਾਉਣੇ।
ਚੱਕ ਕੇ ਪਰੇ ਨੂੰ ਹੋ ਜਾ ਹੁਣ।
ਪਹਿਲਾਂ ਤਾਂ ਬਾਈ ਅਸਲ ਵਿੱਚ ਪੀਪਾ ਵੀ ਭਰ ਲੈਂਦੇ ਤੇ ਗੋਲੀਆਂ ਦਾ ਭੈਣ।
ਹੁਣ ਤਾਂ ਪਈਆਂ ਨੇ ਮੇਰੇ ਕੋਲ
ਉਹ ਗਲੀ ਜੋਟੇ ਚ
ਉਹ
500-600 ਤਾਂ ਹਲੇ ਵੀ ਪਈ ਆ।
ਪਰ ਤਾਂ ਥੈਲਿਆਂ ਚੱਲਣ ਲੱਗ ਗਏ ਬਹੁਤ ਜਿੱਦੇ ਤਾਸ਼ ਨਾਲ ਖੇਡਦੇ ਸੀ ਨਾ, ਬਹੁਤ ਥੈਲੇ ਚੱਲਦੇ ਸੀ।
ਖੇਡੀ ਦਾ ਕਲੀ ਜੋਟੇ ਕਿਹਦੀ ਵਾਰੀ ਤੁਹਾਡੀ ਵਾਰੀ ਆ। ਹਾਂ,
ਰਾਤ ਰਾਤ 2-2 ਵੱਜਣੇ ਕਰਨੇ ਭੈਣ ਚੋ ਬਾਣੀ ਨੇ।
ਬੰਟੇ ਆਉਂਦੇ ਰੰਗ ਬਰੰਗੇ, ਚਿੱਟੇ, ਨੀਲੇ।
ਚਲੋ ਵੀ ਆ ਜਾਓ ਵਿੱਚ ਹੀ ਸਾਰੇ।
ਹਾਂ, ਲਾਸਟ ਵਾਲੀ ਵੀਰੇ, ਲਾਸਟ ਵਾਲੀ।
ਆ ਥੱਲੇ ਵਾਲੀ ਇਹ
ਉਹ ਲਾ ਦੇਣੀ ਆ।
ਉਹ ਦੇਖੀ, ਚੱਲ ਤੂੰ ਹੁਣੇ ਲਾਸਟ ਵਾਲੀ।
ਤੂੰ ਗਲਤ ਕਰ ਰਿਹਾ ਮੇਰੇ ਨਾਲ। ਆਏ
ਅੱਛਾ,
ਬਚ ਗਿਆ, ਥੋੜਾ ਜਿਹਾ ਬਚ ਗਿਆ।
ਆ ਮੋਟਾ।
ਬਦਲਣਾ ਨਹੀਂ ਹੈਗਾ ਫਿਰ ਉਹਨੇ।
ਆਪੇ ਬੁਲਾ ਲੈ।
ਕੋਈ ਨਹੀਂ ਹੋਣੀ।
4 ਵਜੇ ਤੱਕ ਇੱਥੇ ਹੀ ਆ। ਆਹ ਲਾ ਦੀ ਮੇਰਾ।
ਇਹ ਤਾਂ
ਉਹ ਭੈਣ ਚੋ ਕਿਹਨੂੰ ਲਾਉਣ ਗਏ ਨਿਸ਼ਾਨਾ?
ਉਹ ਵੀ ਤਾਂ ਨਹੀਂ ਆ ਰਹੀ ਵਿੱਚ।
ਪਿੱਛੇ ਹੀ ਰਹਿ ਜਾਂਦੀਆਂ ਸਾਰੀਆਂ। ਇਹ ਤਾਂ ਢਲਾਅ ਹੋਣੀ ਚਾਹੀਦੀ, ਸਿੱਧੀ ਵਿੱਚ ਜਾਣਾ।
ਥੋੜਾ ਸਹੀ ਨਹੀਂ ਹੈਗਾ ਇਹ ਸਾਲਾ, ਸਹੀ ਨਾਲ ਪੱਟ ਕੇ ਕਰਨ ਵਾਲਾ। ਤੇ ਗੋਲੀ ਤਾਂ ਭੈਣ ਚ ਪੈਂਦੀ ਨਹੀਂ ਕੋਈ।
ਕੰਡੇ ਆਹ ਲਾ ਦੇ। ਆ
ਬਚ ਗਿਆ, ਬਚ ਗਿਆ।
ਚੱਕ ਲਾ ਵੀ ਇੱਕ ਆਪਣਾ।
ਦੂਜੀ ਘੱਟ ਓਏ ਆ
ਬੈਲਟ ਕਾ
ਨਹੀਂ, ਉਹ ਤਾਂ ਥੱਲੇ ਕੰਮ ਹੋਣਾ ਹੈਗਾ। ਰੁਕ ਰੁਕ, ਉਧਰ ਮਰਵਾ ਦਾਂ। ਨਹੀਂ ਨਹੀਂ, ਉਹ ਪਰੋਂ ਨਹੀਂ।
ਜਿਹੜੀ ਮਰਜ਼ੀ ਲਾ ਲਾ।
ਆਹ ਮਾਰ ਦੋ ਬਈ ਯਾਰ, ਕੰਧ ਵਾਲੀ
ਉਹ ਜਾ ਉਹ ਮਾਮਾ,
ਜੀ।
ਓਏ
ਤੂੰ ਤਾਂ ਕਰਾ ਦੇਣਾ ਸੀ ਕੰਮ।
ਹਾਂ,
ਮੈਂ ਕਿਤੇ ਬੈਕ ਹੋ ਜੂ।
ਉਹ ਤਾਂ ਨਿਸ਼ਾਨੇ ਵਾਲੀ ਆ ਸਾਰੀ।
ਆ ਗਿਆ ਹੁੰਦਾ।
ਲਾ ਦੇ, ਚਲਾ ਦੇ ਬਾਈ।
ਆ ਲਾਸਟ ਵਾਲੀ ਨਹੀਂ,
ਨਹੀਂ ਨਹੀਂ, ਰੁਕ ਜਾ, ਰੁਕ।
ਉਹਦਾ
ਆਹ ਵਾਲੀ ਦਬਾ, ਆਹ ਵਾਲੀ। ਆਹ ਲਾ ਦੇ।
ਲਾਸਟ ਵਾਲੀ, ਲਾਸਟ ਵਾਲੀ।
ਥੱਲੇ ਵਾਲੀ ਦਬਾ ਵੀਰੇ।
ਹਾਂ, ਥੱਲੇ ਵਾਲੀ ਅੱਗੇ ਆਜੂ, ਵੱਜ ਜੂ ਕਿਸੇ ਚ।
ਥੱਲੇ ਵਾਲੀ ਲਾ।
ਉਹ ਲੱਗਣੀ ਨਹੀਂ ਜਿਹੜੀ ਲਾ ਦੇ ਯਾਰ।
ਥੱਲੇ ਵਾਲੀ ਲਾ ਦੇ ਬਾਈ, ਥੱਲੇ ਵਾਲੀ ਲਾ ਦੇ।
ਅੱਛਾ
ਉਹ ਕਿਵੇਂ ਫਿਰਦੇ ਹੋ ਸਰਤਾਜ?
ਅੱਛਾ, ਜਿੰਨੇ ਨਿਸ਼ਾਨਾ ਲਾਦਾ ਉਹ ਸਾਰੇ ਲੈ ਗਿਆ
ਪੰਜ ਰਹਿ ਗਏ।
ਐਵੇਂ ਥੋੜੀ ਲੈ ਗਿਆ
ਹਾਂ,
ਹਨਾ?
ਉਹ ਤਿੰਨ।
ਬਸ
ਹੂੰ ਹੂੰ।
ਅੱਛਾ, ਸਾਰੀ ਲੈ ਗਿਆ।
ਠੀਕ ਆ, ਹੁਣ ਮੇਰੀ ਆ।
ਚੱਲ ਤਾਂ ਦੋ ਲੈ ਜਾਣੀ।
ਲੈ
ਥੱਲੇ ਵਾਲੀ, ਸਭ ਤੋਂ ਥੱਲੇ ਵਾਲੀ ਦਬਾ ਲਾ।
ਸਭ ਤੋਂ ਥੱਲੇ ਲਾ ਦੋ ਹੋਰ। ਮੈਂ ਤਾਂ ਆਪਣੀ ਇੱਕ ਹੀ ਲੈ ਕੇ ਗਿਆ ਇਹ ਤੱਕ।
ਤੁਸੀਂ ਵਿਰਾਸਤੀ ਖੇਡਾਂ ਚਲਾਓਗੇ, ਹਟਦੇ ਨਹੀਂ ਨਾ।
ਅਸੀਂ ਨਹੀਂ ਹਟਦੇ ਵਿਹਲੇ ਹੋਣਾ।
ਇਹ ਲੋਕ
ਕੱਢ ਦੇ ਵਿੱਚ ਵਾਲੀ, ਵਿੱਚ ਵਾਲੀ ਕੱਢ ਦੇ,
ਕੰਡੇ ਵਾਲੀ, ਕੁੱਤੀ ਵਾਲੀ,
ਵਿੱਚ ਵਾਲੀ।
ਹਾਂ,
ਵਿੱਚ ਵਾਲੀ ਕੱਢ ਦੇ। ਹੋਰ
ਉਹ ਤਾਂ ਨਿਕਲਣੀ ਨਹੀਂ, ਮੈਂ ਸਾਈਡ ਤੇ ਹੀ ਮਾਰ ਦਿੰਦਾ।
ਗਲਤ ਮਾਰਦਾ ਇਹ। ਆ ਜਾ, ਆ ਜਾ, ਆ ਜਾ, ਇੱਧਰ ਨੂੰ ਆ, ਇੱਧਰ ਲਈਏ ਵਿੱਚ ਹੀ।
ਇਹ
ਨਹੀਂ ਚਾਹੀਦਾ।
ਓਏ ਸਾਲਾ ਮੈਂ ਭੁੱਲ ਗਿਆ।
ਇਹ ਲੈਂਦਾ ਤੂੰ ਕਿਉਂ ਦੱਸਿਆ?
ਕਿਹੜਾ ਆ ਗਿਆ ਦੇਖ ਲੈ।
ਸਿੱਧਾ ਕਰ ਲੈ ਡੰਡਾ, ਗਾਂਹ ਦੀ ਗਾਂਹ ਕਰੀ ਜਾਂਦਾ ਪੈਰ ਮਾਰ ਮਾਰ ਕੇ।
ਐਸਓ ਸਾਹਿਬ ਨੇ ਤਾਂ
ਇਹ ਗਏ ਤਾਂ ਕੱਢ ਦੇ ਬਾਈ ਥੋੜੀ।
ਵਿੱਚ ਵਾਲੀ।
ਵਿਚਾਲੇ ਵਾਲੀ ਇੱਕ ਰਹਿ ਗਈ।
ਚੱਲ ਵੀ ਇੱਕ ਰਹਿ ਗਈ।
ਇੱਕ ਨੂੰ ਘੰਟਾ ਲਾ ਦੇਣਾ ਇਹ।
ਪਾ ਲਓ ਦੋ ਦੋ, ਇਹ ਚ ਹੀ ਪਾ ਲਓ।
ਨਾ ਨਾ, ਪੈ ਗਈ, ਆ ਗਈ।
ਪੈ
ਚੱਲ ਪੈ ਗਈ।
ਪੈ ਹੀ ਗਈ।
ਗਈ, ਚਲੋ ਵੀ ਨਿਬੜ ਗਿਆ।